ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube ਚੈਨਲ Mr.Saroay ਦੇ ਵਿੱਚ ਹੀ। ਸੋ ਦੋਸਤੋ, ਮੈਨੂੰ ਨਾ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਮੈਸੇਜ ਆਉਂਦੇ ਨੇ, ਉਹ ਪੁੱਛਦੇ, ਕਹਿੰਦੇ ਕਿ ਵੀਰ ਜੀ, ਅਸੀਂ ਨਾ ਵੀਡੀਓ ਤਾਂ ਅਪਲੋਡ ਕਰ ਦਿੰਦੇ ਆ ਤੁਹਾਡੇ ਦੱਸੇ ਤਰੀਕੇ ਮੁਤਾਬਿਕ, ਬਟ ਕੀ ਹੈ ਕਿ ਸਾਡਾ ਜਿਹੜਾ YouTube ਚੈਨਲ ਦਾ ਸਾਡਾ ਨਾ ਉਹ ਵਾਇਰਲ ਨਹੀਂ ਹੋ ਰਿਹਾ, ਉਹਦੀ ਵੀਡੀਓ ਨੇ ਜਿਹੜੀ ਵਾਇਰਲ ਨਹੀਂ ਹੁੰਦੀ ਹੈਗੀਆਂ। ਜੇ ਅਸੀਂ ਸ਼ੋਰਟ ਦੀ ਗੱਲ ਕਰੀਏ, ਸ਼ੋਰਟ ਦੇ ਵਿੱਚ ਵੀ 4, 5, 7, ਵੱਧ ਤੋਂ ਵੱਧ ਕਹਿੰਦੇ 200, 400, 500 ਤੇ ਆ ਕੇ ਨਾ ਸਾਡੇ ਵਿਊ ਨੇ ਜਿਹੜੇ ਉਹ ਰੁਕ ਜਾਂਦੇ ਨੇ, ਵੀ ਸਾਡੀ ਵੀਡੀਓ ਤੋਂ ਵਾਇਰਲ ਕਰਨ ਦਾ ਕੋਈ ਤਰੀਕਾ ਦੱਸੋ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਜੀ, ਤੁਸੀਂ ਵੀਡੀਓ ਨੂੰ ਆਪਣੀ ਨੂੰ ਕਿਵੇਂ ਵਾਇਰਲ ਕਰ ਸਕਦੇ ਹੋ। ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਤਿੰਨ ਚਾਰ ਸੈਟਿੰਗਾਂ ਦੱਸਾਂਗਾ, ਤੁਸੀਂ ਉਹ ਤਿੰਨ ਚਾਰ ਸੈਟਿੰਗ ਆਪਣੇ ਚੈਨਲ ਦੇ ਉੱਤੇ ਕਰਨੀਆਂ ਨੇ ਤੁਸੀਂ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ, ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਤੁਸੀਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਸੀਂ ਨਾ ਆਪਣੇ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਜਾ ਕੇ ਜੀ ਤੁਸੀਂ ਉੱਥੋਂ YT Studio ਜਾਂ ਫਿਰ YT YouTube ਤੁਸੀਂ ਡਾਊਨਲੋਡ ਕਰ ਲੈਣਾ। ਜਦੋਂ ਤੁਸੀਂ ਉਹਨੂੰ ਡਾਊਨਲੋਡ ਕਰ ਲਓਗੇ ਜੀ, ਡਾਊਨਲੋਡ ਕਰਨ ਤੋਂ ਬਾਅਦ ਤੁਸੀਂ ਨਾ ਉਹਨੂੰ ਲੌਗਇਨ ਕਰ ਲੈਣਾ ਆਪਣੇ YouTube ਦੇ ਨਾਲ, ਆਟੋਮੈਟਿਕ ਹੀ ਉਹ ਲੌਗਇਨ ਹੋ ਜਾਂਦਾ ਵਾ। ਤੁਸੀਂ YT Studio ਦੇ ਵਿੱਚ ਬਸ ਉਹ ਦੋ ਤਿੰਨ ਸੈਟਿੰਗਾਂ ਕਰਨੀਆਂ ਨੇ ਤੁਸੀਂ। ਜਦੋਂ ਤੁਸੀਂ ਉਹ ਸੈਟਿੰਗਾਂ ਤੁਸੀਂ ਕਰ ਲਓਗੇ ਤਾਂ ਤੁਹਾਡਾ ਜਿਹੜਾ YouTube ਚੈਨਲ ਆ, ਦੇਖਿਓ ਬਹੁਤ ਤੇਜ਼ੀ ਨਾਲ ਤੁਹਾਡਾ ਗਰੋ ਹੋਣਾ ਸ਼ੁਰੂ ਹੋ ਜਾਏਗਾ। ਸਾਈਡ ਤੇ ਤੁਸੀਂ ਦੇਖੋ ਜੀ, ਮੇਰੀ ਨਾ ਸਕਰੀਨ ਚੱਲਦੀ ਪਈ ਹੈ ਫੋਨ ਤੇ, ਤੁਹਾਨੂੰ ਮੈਂ ਫੋਨ ਦੀ ਸਕਰੀਨ ਤੇ ਸਮਝਾਉਣਾ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਕਹਿੰਦੇ ਜਿਵੇਂ ਕਿ ਮੇਰਾ YT Studio open ਹੋਇਆ ਪਿਆ ਜੀ, ਇੱਥੇ ਨਾ ਮੇਰਾ ਇੱਕ ਚੈਨਲ ਆ ਬਾਕਸਿੰਗ ਦੇ ਰਿਲੇਟਡ, ਇੱਥੇ ਮੈਂ ਕਦੇ-ਕਦੇ ਕੰਮ ਕਰਦਾ ਵਾਂ। ਤੁਸੀਂ ਇਹ ਦੇਖ ਸਕਦੇ ਹੋ, ਇਹਦੇ ਮੇਰੇ 16,343 ਸਬਸਕ੍ਰਾਈਬਰ ਨੇ। ਤੁਸੀਂ ਕੀ ਕਰਨਾ, ਤੁਸੀਂ ਸਭ ਤੋਂ ਥੱਲੇ ਦੇਖੋ ਕੰਟੈਂਟ ਲਿਖਿਆ ਨਾ, ਤੁਸੀਂ ਇਹ ਕੰਟੈਂਟ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ। ਜਦੋਂ ਤੁਸੀਂ ਇੱਥੇ ਕੰਟੈਂਟ ਤੇ ਕਲਿੱਕ ਕਰੋਗੇ, ਉੱਪਰ ਦੇਖੋ ਵੀਡੀਓ ਸ਼ਾਰਟ ਲਾਈਵ ਪਲੇਲਿਸਟ ਆ ਰਿਹਾ ਜੀ। ਤੁਸੀਂ ਕੀ ਕਰਨਾ ਵੀ ਆ ਦੇਖੋ ਨਾਲ ਸ਼ਾਰਟ ਪਬਲਿਸਿਟੀ ਦੇ ਨਾਲ ਨਾ ਇੱਥੇ ਡਾਟ ਜੇ ਬਣੇ ਆ, ਤੁਸੀਂ ਇੱਥੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਕਲਿੱਕ ਕਰੋਗੇ, ਆ ਦੇਖੋ ਇਦਾਂ ਦੀ ਸੈਟਿੰਗ ਆ ਜਾਂਦੀ ਹੈ। ਤੁਸੀਂ ਇਹ ਸੈਟਿੰਗ ਸੈੱਟ ਕਰਨੀ ਹੈ ਬਸ। ਤੁਸੀਂ ਕੀ ਕਰਨਾ ਵਾ, ਇੱਥੇ ਲਿਖਿਆ ਮੋਸਟ ਰੀਸੈਂਟ ਡਿਫਾਲਟ ਤੇ ਲਿਖਿਆ ਮੋਸਟ ਵਿਊਡ, ਤੁਸੀਂ ਮੋਸਟ ਵਿਊਡ ਤੇ ਤੁਸੀਂ ਕਲਿੱਕ ਕਰ ਦੇਣਾ, ਠੀਕ ਆ। ਮੋਸਟ ਵਿਊ ਤੇ ਥੱਲੇ ਆ ਜਾਂਦਾ ਪਬਲਿਕ, ਪ੍ਰਾਈਵੇਟ, ਅਨਲਿਸਟਡ, ਹੈਜ਼ ਸ਼ਡਿਊਲ, ਡਰਾਫਟ। ਤੁਸੀਂ ਪਬਲਿਕ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ। ਪਬਲਿਕ ਤੇ ਕਲਿੱਕ ਕਰਨ ਤੋਂ ਬਾਅਦ ਯਾਰ ਮੋਰ ਦੇਨ, ਲੈਸ ਦੇਨ, ਠੀਕ ਆ। ਤੁਸੀਂ ਇਹ ਤੇ ਮੋਰ ਦੇਨ ਹੀ ਰਹਿਣ ਦੇਣਾ ਵਾ। ਫਿਰ ਥੱਲੇ ਤੁਸੀਂ ਆ ਜਾਓ, ਇੱਥੇ ਲਿਖਿਆ made for kids, set for made for kids by YouTube, not made for kids, not set। ਇਹ ਕਹਿੰਦਾ ਜੇ ਤਾਂ ਤੁਹਾਡਾ ਕੰਟੈਂਟ ਬੱਚਿਆਂ ਦੇ ਰਿਗਾਰਡਿੰਗ ਹੈ, ਦੇਖੋ ਜੇ ਤੁਸੀਂ ਕਾਰਟੂਨ ਦੀ ਵੀਡੀਓ ਬਣਾਉਂਦੇ ਹੋ ਤਾਂ ਤੁਸੀਂ ਇੱਥੇ ਲਿਖ ਦੇਣਾ ਮੇਡ ਫॉर ਕਿਡਸ, ਠੀਕ ਹੈ ਜੀ। ਆਪਣਾ ਜਿਹੜਾ ਹੈਗਾ ਵੀ ਮੇਰਾ ਬੱਚਿਆਂ ਦੇ ਰਿਗਾਰਡਿੰਗ ਬਣਾਉਂਦਾ ਨਹੀਂ ਹੈਗਾ, ਇੱਥੇ ਮੈਂ ਲਿਖ ਦੇਣਾ ਨਾਟ ਮੇਡ ਫॉर ਕਿਡਸ, ਠੀਕ ਹੈ ਜੀ। ਥੱਲੇ ਆ ਜਾਂਦਾ ਵੀਡੀਓ ਕੰਟੈਂਟ ਕਲਿੱਪਸ, ਠੀਕ ਆ। ਤੁਸੀਂ ਇੱਥੇ ਅਪਲਾਈ ਕਰ ਦੇਣਾ, ਬਾਅਦ ਚੋਂ ਇਹਦੇ ਲਿਖ ਕੇ ਤੁਸੀਂ ਇਹਦੇ ਤੇ ਕਲਿੱਕ ਕਰ ਦੇਣਾ, ਠੀਕ ਹੈ ਜੀ। ਜਦੋਂ ਤੁਸੀਂ ਇਦਾਂ ਕਲਿੱਕ ਕਰੋਗੇ ਤੁਸੀਂ, ਫਿਰ ਤੁਸੀਂ ਆ ਜਾਣਾ, ਦੇਖੋ ਇੱਥੇ ਲੱਗਾ 3 ਡੋਟਸ ਆ ਗਿਆ, ਮੋਸਟ ਵਿਊਡ ਆ ਗਿਆ, ਪਬਲਿਕ ਆ ਗਿਆ ਜੀ। ਹੁਣ ਤੁਸੀਂ ਅੱਗੇ ਕੀ ਕਰਨਾ ਜੀ, ਹੁਣ ਥੱਲੇ ਦੇਖੋ, ਥੱਲੇ ਕਮੈਂਟਸ ਲਿਖਿਆ ਨਾ, ਇੱਥੇ ਤੁਸੀਂ ਕਮੈਂਟਸ ਤੇ ਕਲਿੱਕ ਕਰ ਦੇਣਾ। ਹੁਣ ਆਪਾਂ ਸਬਸਕ੍ਰਾਈਬਰ ਵਧਾਉਣੇ, ਉੱਪਰ ਦੇਖੋ 2 ਲਿਖਿਆ ਨਾ, ਆਪਾਂ 2 ਤੇ ਕਲਿੱਕ ਕਰ ਦੇਣਾ। 2 ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਦੇਖੋ ਥੱਲੇ ਤੁਸੀਂ ਆਪਸ਼ਨਾਂ ਦੇਖਦੇ ਪਏ ਹੋ, ਤੁਸੀਂ ਇਹਦੀ ਸੈਟਿੰਗ ਕਰਨੀ ਆ। ਇੱਥੇ ਲਿਖਿਆ I have respond, I will respond with new reply। ਤੁਸੀਂ ਇਹਦੇ ਥੱਲੇ ਤੇ ਇਹਦੇ ਤੇ ਕਰ ਦੇਣਾ ਰਿਸਪੌਂਸ ਬਾਏ ਤੇ, ਠੀਕ ਆ। ਪਬਲਿਸ਼ ਆਪਾਂ ਪਬਲਿਸ਼ ਹੀ ਰਹਿੰਦੇ ਨੇ ਕਿਉਂਕਿ ਆਪਣੀ ਵੀਡੀਓ ਪਬਲਿਸ਼ ਹੋਈ ਹੋਈ ਆ। ਸੇ ਇੱਥੇ ਹੈਗਾ ਹੋਲਡ ਰਿਵਿਊ, ਇੱਥੇ ਕਲਿੱਕ ਨਹੀਂ ਕਰਨਾ। ਥੱਲੇ ਤੇ ਜਿਹੜਾ ਮੈਂ ਤੁਹਾਨੂੰ ਦੱਸਤਾ ਰਿਸਪੌਂਸ ਵਿਦ ਨਿਊ ਰਿਪਲਾਈਜ਼, ਠੀਕ ਆ, ਵੀ ਕੋਈ ਨਵਾਂ ਬੰਦਾ ਸਾਡੇ ਕਮੈਂਟ ਕਰੇਗਾ ਤਾਂ ਅਸੀਂ ਉਹਦਾ ਰਿਪਲਾਈ ਕਰਾਂਗੇ, ਠੀਕ ਹੈ ਜੀ। ਥੱਲੇ ਆ ਗਿਆ ਕੰਟੈਂਟ ਕੁਐਸਚਨ ਪਬਲਿਕ ਸਬਸਕ੍ਰਾਈਬਰ। ਸੋ ਇਹਦੇ ਤੇ ਆਪਾਂ ਕਲਿੱਕ ਕਰਨਾ ਪਬਲਿਕ ਸਬਸਕ੍ਰਾਈਬਰ ਤੇ, ਕਿਉਂਕਿ ਜਿਹੜੇ ਲੋਕ ਪਬਲਿਕ ਆ, ਸਾਨੂੰ ਜੈਨੂਇਨ ਸਬਸਕ੍ਰਾਈਬਰ ਚਾਹੀਦੇ ਨੇ, ਤਾਂ ਅਸੀਂ ਪਬਲਿਕ ਸਬਸਕ੍ਰਾਈਬਰ ਤੇ ਕਲਿੱਕ ਕਰਾਂਗੇ। ਥੱਲੇ ਆ ਗਿਆ ਸਬਸਕ੍ਰਾਈਬਰ, ਠੀਕ ਆ, ਵੀ ਤੁਹਾਨੂੰ ਕਿੰਨੇ ਸਬਸਕ੍ਰਾਈਬਰ ਚਾਹੀਦੇ ਆ। ਇਹਦਾ ਵੀ ਦੇਖੋ ਇੱਕ ਮੈਥਡ ਹੁੰਦਾ ਵਾ। ਜੇ ਮੰਨ ਕੇ ਚੱਲੋ ਤੁਹਾਡੇ 1 ਜਾਂ 1 ਤੋਂ ਲੈ ਕੇ 10 ਸਬਸਕ੍ਰਾਈਬਰ ਨੇ ਤਾਂ ਤੁਸੀਂ 100 ਤੇ ਕਲਿੱਕ ਕਰਨਾ। ਜੇ ਤੁਹਾਡੇ 1 ਤੋਂ ਲੈ ਕੇ 100 ਤੋਂ ਲੈ ਕੇ ਤੁਹਾਡੇ ਮੰਨ ਲਓ 100 ਤੋਂ 200 ਰੁਪਏ ਹੈਗੇ ਨੇ ਤਾਂ ਤੁਸੀਂ ਇਹਦੇ ਤੇ 1000 ਤੇ ਕਲਿੱਕ ਕਰਨਾ। ਜੇ ਤੁਹਾਡੇ ਮੰਨ ਕੇ ਚਲੋ 1000 ਸਬਸਕ੍ਰਾਈਬਰ ਹੈਗੇ ਨੇ ਹੁਣ ਆਲਰੇਡੀ ਤਾਂ ਤੁਸੀਂ 10,000 ਤੇ ਤੁਸੀਂ ਕਲਿੱਕ ਕਰ ਦੇਣਾ। ਜੇ ਤੁਹਾਡੇ 10,000 ਹੈਗੇ ਨੇ ਤਾਂ ਤੁਸੀਂ 1 ਲੱਖ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ। ਜੇ ਤੁਹਾਡਾ 1 ਲੱਖ ਹੈਗਾ ਵਾ ਤਾਂ ਫਿਰ ਤੁਸੀਂ 1 ਮਿਲੀਅਨ ਤੇ ਕਲਿੱਕ ਕਰਨਾ। ਜੇ ਤੁਹਾਡੇ 1 ਮਿਲੀਅਨ ਨੇ ਤਾਂ ਤੁਸੀਂ 10 ਮਿਲੀਅਨ ਦੇ ਉੱਤੇ ਤੁਸੀਂ ਕਲਿੱਕ ਕਰ ਸਕਦੇ ਹੋ। ਮੈਂ ਇਹਦੇ ਤੇ ਕਰ ਦੇਣਾ ਵਾ, 1 ਲੱਖ ਵਾਲੇ ਤੇ ਕਰ ਦੇਣਾ। ਫਿਰ ਇੱਥੇ ਤੁਸੀਂ ਅਪਲਾਈ ਕਰ ਦੇਣਾ ਬਸ। ਅਪਲਾਈ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਐਨਾਲਿਟਿਕਸ ਦੇ ਵਿੱਚ ਚਲੇ ਜਾਣਾ। ਐਨਾਲਿਟਿਕਸ ਤੇ ਜਾਣ ਤੋਂ ਬਾਅਦ ਤੁਸੀਂ ਨਾ ਆਹ ਜਿਹੜਾ ਤੁਹਾਡਾ ਜਿਹੜਾ ਟੌਪ ਕੰਟੈਂਟ ਆ, ਤੁਸੀਂ ਇਹ ਦੇਖਣਾ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋਈ ਨੇ। ਤੁਸੀਂ ਇੱਥੇ ਕਲਿੱਕ ਕਰਕੇ ਦੇਖੋ, ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋਈ ਹੋਣਗੀਆਂ ਉਹ ਤੁਹਾਨੂੰ ਇੱਥੇ ਸ਼ੋਅ ਕਰਨੀ ਆ। ਤੁਸੀਂ ਇਹ ਚੀਜ਼ ਨੂੰ ਸਮਝਣਾ ਵਾ ਵੀ ਅਸੀਂ ਇਸ ਟੌਪਿਕ ਦੇ ਉੱਤੇ ਅਸੀਂ ਮਤਲਬ ਇਸ ਤਰ੍ਹਾਂ ਦਾ ਕੰਮ ਕਰੀਏ, ਇਦਾਂ ਦਾ ਟੌਪਿਕ ਦੇ ਉੱਤੇ ਦੁਬਾਰਾ ਅਸੀਂ ਵੀਡੀਓ ਬਣਾਈਏ ਵੀ ਜਿਹੜੀ ਸਾਡੀ ਵੀਡੀਓ ਉਹ ਆਲਰੇਡੀ ਵਾਇਰਲ ਹੋ ਜਾਵੇ। ਤੁਸੀਂ ਆਪਣੇ ਚੈਨਲ ਦੀ ਬਸ ਤੁਸੀਂ ਇਸ ਤਰੀਕੇ ਨਾਲ ਤੁਸੀਂ ਸੈਟਿੰਗ ਕਰ ਲੈਣੀ ਹੈ YT studio ਦੇ ਵਿੱਚ ਜਾ ਕੇ, ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਵਾ। ਤੇ ਮੈਂ ਤੁਹਾਨੂੰ ਗਾਰੰਟੀ ਦਿੰਦਾ ਕਿ ਤੁਹਾਡਾ ਜਿਹੜੀ ਵੀਡੀਓ ਨਹੀਂ, ਕੋਈ ਵੀ ਵੀਡੀਓ ਵਾ ਨਾ, ਵੀਡੀਓ ਤੁਹਾਡੀ ਵਾਇਰਲ ਆਟੋਮੈਟਿਕ ਹੀ ਹੋਣ ਲੱਗ ਜਾਣਗੀਆਂ। ਬਟ ਸ਼ਰਤ ਮੇਰੀ ਇਹ ਹੈ ਕਿ ਤੁਹਾਨੂੰ ਡੇਲੀ ਰੈਗੂਲਰ ਤੁਹਾਨੂੰ ਵੀਡੀਓ ਅਪਲੋਡ ਕਰਨੀ ਪਵੇਗੀ। ਅਗਰ ਤੁਸੀਂ ਡੇਲੀ ਰੈਗੂਲਰ YouTube ਤੇ ਕੰਮ ਨਹੀਂ ਕਰੋਗੇ, ਵੀਡੀਓ ਅਪਲੋਡ ਨਹੀਂ ਕਰੋਗੇ, ਟਾਈਟਲ, ਡਿਸਕ੍ਰਿਪਸ਼ਨ, ਟੈਗ ਸਹੀ ਤਰੀਕੇ ਨਾਲ ਨਹੀਂ ਲਾਉਂਗੇ, ਉਦੋਂ ਤੱਕ ਤੁਹਾਡੀ ਵੀਡੀਓ ਵਾਇਰਲ ਨਹੀਂ ਹੋਏਗੀ, ਤੁਹਾਡਾ ਜਿਹੜਾ ਚੈਨਲ ਆ ਉਹ ਵਾਇਰਲ ਨਹੀਂ ਹੋਏਗਾ। ਸੋ ਇਸ ਕਰਕੇ ਤੁਸੀਂ YT studio ਦੇ ਵਿੱਚ ਜਾ ਕੇ ਇਸ ਤਰ੍ਹਾਂ ਤੁਸੀਂ ਆਪਣੀ ਸੈਟਿੰਗ ਕਰ ਲੈਣੀ ਆ। ਸੈਟਿੰਗ ਕਰਨ ਤੋਂ ਬਾਅਦ ਫਿਰ ਤੁਸੀਂ ਆਪਣੀ ਵੀਡੀਓ ਡੇਲੀ ਹੀ ਤੁਸੀਂ ਅਪਲੋਡ ਕਰਨੀ ਹੀ ਕਰਨੀ ਆ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਆਪਣਾ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਮੈਸੇਜ ਕਰਕੇ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।